ਤੀਜਾ ਕੀ ਜੱਟਾ, ਚੌਥਾ ਦਿਨ ਵੀ ਹੋਣਾ ਹੈ। ਲੈਂਟਰ ਪੈ ਰਿਹਾ, ਕੋਈ ਮਾੜੀ ਮੋਟੀ ਗੱਲ।
ਆ ਮੇਰੀ ਬੁਲੈਂਡ ਨੂੰ ਅੱਜ ਤੀਜਾ ਦਿਨ ਹੋ ਗਿਆ। ਉਹ ਜਿਹੜੀ ਅੰਦਰਲੀ ਹੈ, ਉਹ ਤਰੋ ਤਰ ਹੋਈ ਪਈ ਹੈ। ਇਹ ਅਸੀਂ ਕਸਮ ਖਾਧੀ ਹੋਈ ਸੀ ਵੀ ਉਦੋਂ ਹੀ ਲਾਵਾਂਗੇ ਉਹਦੇ ਲੈਂਟਰ ਪਊਗਾ।
ਜਿੱਦਣ ਲੈਂਟਰ ਪਏਗਾ। ਔਰ ਅੱਜ ਜਿਹੜਾ ਜੋ ਵੀ ਲੈਂਟਰ ਦਾ ਸਾਰਾ ਪ੍ਰੋਸੈਸ ਅਵਤਾਰ ਨੇ ਕੀਤਾ, ਸਵੇਰ ਦੇ ਅਵਤਾਰ ਬੈਠੇ ਨੇ।
ਬਸ ਮੈਂ ਤਾਂ ਕਿਤੇ ਤਾਂ ਦੇਖੀ ਜਾਂਦਾ ਬਸ।
ਹਾਂ, ਨਹੀਂ ਮੈਂ ਤਾਂ ਕਿਹਾ ਜਿਹੜੇ ਹਿਸਾਬ ਨਾਲ ਤੁਸੀਂ ਖੜੇ ਲਿਬੜੇ ਤਿਬੜੇ, ਸਾਰਾ ਕੰਮ ਹੀ ਤੁਸੀਂ ਕੀਤਾ। ਹੋਰ
ਮੈਂ ਸੋਨੂ ਦਾ ਕੰਮ ਰੋਕ ਰੋਕ ਲਾ ਤਾ ਸੋਨੂ ਦੇ ਕੰਮ ਤੇ ਆ ਪਾਣੀ ਛੱਡਤਾ।
ਕਾਹਦੀ
ਪਾਣੀ ਫੇਰ ਦਿਆ।
ਪਾਣੀ ਫੇਰਤਾ, ਪਾਣੀ ਫੇਰਤਾ।
ਮੈਂ ਰੋਕ ਲਾਤੀ, ਪਾਣੀ ਛੱਡਤਾ।
ਉਹ ਕਹਿੰਦੀ ਕੋਈ ਤਾਂ ਚਾਹੀਦਾ ਵਿੱਚ। ਤੁਸੀਂ ਕਾਹਤੋਂ ਚੱਕ ਕੇ ਲਿਆਏ ਖੁੰਡੀ? ਮੰਮੀ ਨੇ ਤਾਂ ਚੱਕੀ ਸੀ। ਕੀ ਕੀ ਫਾਹ ਪਿਆ ਸੀ? ਇੱਕ ਸਾਡੀ ਮਾਤਾ ਆ ਖੁੰਡੀ ਵਾਲੀ। ਕੁਰਸੀ ਡਿੱਗ ਜਾਣਾ ਮੰਮੀ, ਉਰੇ ਰੋੜੇ ਹੀ ਰੋੜੇ ਨੇ। ਕੀ ਹੋ ਗਿਆ?
ਸੁਣਦਾ ਨਹੀਂ, ਦੇਖਦਾ ਤਾਂ ਹੈਗਾ।
ਕੀ ਹੋ ਗਿਆ? ਕੀ ਕਰਤਾ ਵੇ?
ਉਹ ਨੂੰ ਪਤਾ ਆਪ ਦੇਖੀ ਲੱਗੇ।
ਹੈਂ?
ਚੈਨਲ ਸਬਸਕ੍ਰਾਈਬ ਕਰਾ।
ਅੱਛਾ, ਬਸ ਜਾ ਕੇ ਤੁਸੀਂ ਸੌਣਾ ਨਹੀਂ ਹੈਗਾ, ਵੀਡੀਓ ਹੀ ਵੇਖਣੀ ਆ ਚੰਗਾ। ਚਾਹੇ ਜਿੰਨੇ ਮਰਜ਼ੀ ਥੱਕੇ ਹੋਵੋਗੇ, ਵੀਡੀਓ ਹੀ ਦੇਖਣੀ ਆ, ਸੌਣਾ ਨਹੀਂ ਹੈਗਾ।
ਆ ਦੇਖਣ ਲੱਗ ਰਹੇ।
ਹਾਂ, ਸਾਰੇ ਚੈਨਲ ਸਬਸਕ੍ਰਾਈਬ ਕਰ ਲਓ ਨਾ ਸਾਡੇ, ਇੱਕ ਨਹੀਂ।
ਉਧਰ ਕਰਕੇ ਨਾ ਤੂੰ ਤੋਂ ਇੰਜਣ ਚਲਾ ਕੇ ਤੱਤਾ ਧੂੰਆਂ ਮਾਰੇ ਇਹਨਾਂ ਨੂੰ।
ਹਾਂ ਮੰਮੀ, ਵਧੀਆ ਹੋ ਗਿਆ, ਲੈਂਟਰ ਪੈ ਗਿਆ ਕਿ ਨਹੀਂ? ਵਧੀਆ ਹੋ ਗਿਆ। ਲਓ, ਸਾਡੀ ਸ- ਸਾਡੀ ਸਰਬਜੀਤ ਭੈਣ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਸਰਬਜੀਤ ਭੈਣ ਦਾ ਫੋਨ ਆਇਆ ਸਪੈਸ਼ਲ। ਸੋਨੂ
ਗੱਡੀ ਤਾਂ ਮੋੜ ਲਓ।
ਫਤਿਹ ਇੱਧਰ ਹੋ ਜਾ।
ਧਿਆਨ ਰੱਖਦਾ, ਮਿੰਟ ਕੁ ਬਾਅਦ ਦਾਰੂ ਪਾ ਦਿੰਦਾ ਕੰਨ ਕੰਨ 'ਚ, ਅੱਖ 'ਚ ਤਾਂ ਸੁਣਿਆ ਸੀ, ਕੰਨ 'ਚ ਸੁਣਨ ਲੱਗਿਆ ਕਿ ਨਹੀਂ ਕੁਛ? ਹੈ ਸਾਡੀ ਭੂਆ ਵਿਚਾਰੀ ਨੂੰ ਘੱਟ ਸੁਣਦਾ ਤੇ ਹੁਣ ਦਵਾਈ ਲੈ ਕੇ ਆਏ ਨੇ।
ਫਰਕ ਆ ਹੁਣ।
ਦਾ ਕਹਿੰਦੇ ਕਿ ਕਿੰਨੇ ਦਿਨਾਂ ਆਰਾਮ ਆਜੂ।
ਦਸ ਦਿਨਾਂ ਲਈ ਜੀ।
ਹਾਂ,
ਉੱਪਰ ਲੈਂਟਰ ਪੈਂਦਾ, ਚਲੋ ਉੱਪਰ ਇੱਕ ਮਾੜੀ ਜਿਹੀ ਵੀਡੀਓ ਬਣਾਉਣੀ ਜਾ ਕੇ।
ਚਲੋ ਚਲੋ ਚੱਲੀਏ, ਚਲੋ ਚੱਲੀਏ। ਮੈਂ ਤਾਂ ਕਹਿ ਰਹੀ ਹਾਂ ਚਲੋ ਚੱਲੀਏ।
ਸੋਨੂ ਇਹਦੇ ਨਾਲ ਤਾਂ ਉਹ ਵੇਖੀ ਕੱਪੜਾ।
ਹਾਂ ਹਾਂ ਪਿਆ।
ਮੰਡੀ ਕੂਲਰ ਦੇ ਤੁਹਾਡੇ ਸੋਨੂ ਲੈ ਆਪਣੇ ਪਿਆ।
ਮੈਨੂੰ ਤਾਂ ਭੁੱਖ ਲੱਗਣ।
ਤੁਸੀਂ ਹੁਣ ਐਸ਼ ਕਰੋ, ਤੁਹਾਡਾ ਲੈਂਟਰ ਪੈ ਗਿਆ।
ਹਾਂ, ਜਿੱਦਣ ਦਾ ਇਹ ਆ ਰਿਹਾ, ਤਿੰਨ ਮਹੀਨੇ ਹੋ ਗਏ, ਉਦੋਂ ਦਾ ਮੈਨੂੰ ਆਂਟੀ ਕਹਿੰਦਾ ਤੇ ਅੱਜ ਮੈਨੂੰ ਮਾਸੀ ਕਹਿ ਰਿਹਾ ਇਹ।
ਅੱਜ ਫਿਰ ਰਿਸ਼ਤੇਦਾਰੀ ਬਣ ਗਈ, ਲੈਂਟਰ ਪੈ ਗਿਆ।
ਲਓ ਜੀ, ਲੈਂਟਰ ਆਪਣਾ ਪੈ ਚੁੱਕਿਆ। ਵਾਹਿਗੁਰੂ ਨੇ ਕਿਰਪਾ ਕੀਤੀ ਬਹੁਤ ਸਾਰੀ, ਪਰਮਾਤਮਾ ਨੇ ਸਾਥ ਦਿੱਤਾ।
ਆ ਜਦੋਂ ਮੇਰੀ ਮਾਸੀ ਲੱਗੀ ਫਿਰ ਤੁਸੀਂ ਤੇ ਭੈਣਾਂ ਹੋਈਆਂ, ਮੇਰੀ ਮਾਸੀ ਲੱਗੀ ਸਾਰੀਆਂ।
ਬਹੁਤ ਬਹੁਤ thank you. ਹਾਂ, ਤੇ ਬਾਕੀ ਸਾਡੇ ਸਾਰੇ ਭੈਣ ਭਰਾਵਾਂ ਦਾ thank you, ਬੜਾ ਪਿਆਰ ਦਿੱਤਾ ਤੁਸੀਂ। ਦੇਖ ਸਕਦੇ ਹੋ ਤੁਸੀਂ, ਸਾਡਾ ਲੈਂਟਰ ਕੰਪਲੀਟ ਹੋ ਗਿਆ। ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ। ਤੇ ਹੁਣ ਜਾਂਦੇ ਹਾਂ ਥੱਲੇ।
ਉਹ ਹੁਣ ਨੰਗੇ ਨੇ ਬਈ, ਤੁਸੀਂ ਤੁਸੀਂ ਲੰਘ ਜਾਓ।
ਨਹੀਂ, ਆ ਪਲੇਟਾਂ ਚੁੱਕ ਲਓ ਪਕੌੜਿਆਂ ਵਾਲੀਆਂ।
ਹਾਂ, ਫਿਰ ਪਕੌੜਿਆਂ ਦੀ ਪਲੇਟਾਂ ਲੈ ਜਾਓ।
ਇਹਨੂੰ ਕਹਿ ਚੱਕ ਕੇ ਲਿਆਵੇ।
ਮੈਂ ਮੈਂ ਚੱਕ ਲਿਆਉਣਾ ਸੀ, ਕੀ ਗੱਲ ਆ?
ਆ ਬੁਰਸ਼ ਤਾਂ ਇੱਥੇ ਰੱਖ ਦਈਏ।
ਇਹ ਕਿਉਂ ਚੱਕਿਆ?
ਮੈਂ ਕਿਹਾ ਕਿਤੇ ਲੋੜ ਪੈ ਜਾਂਦੀ ਹੈ।
ਮਾਂ ਕਿਤੇ ਸਵੇਰੇ ਦੰਦ ਨੂੰ ਕਰਨਾ।
ਦੰਦਾਂ ਨੂੰ ਕਰਨਾ।
ਲੋਹੇ ਵਾਲਾ ਬੁਰਸ਼।
ਪਰਾਂ ਕਰ ਲੈਂਦਾ ਤੂੰ।
ਇਹ ਅੱਜ ਦਾ ਹੁਣ ਤੂੰ ਪਰੇ ਕਰਨ ਦੀ ਆ ਤਾਂ ਕਿੰਨੇ ਦਿਨਾਂ ਚਲੋ ਗਗਨ ਆਪਾਂ ਪਤੀਲੇ ਬਣਾਈਏ।
ਮੈਂ ਤੇ ਵੇਖਿਆ ਅੱਜ ਨਾ ਮਾਂ ਝੱਟ ਕੋ ਸਾਬਣ ਵੱਜਣਾ ਧੁੱਪ ਜਾਣਗੇ। ਬਾਈ ਇਹ ਧਿਆਨ ਨਾਲ ਲੰਘਾਇਓ ਸਾਰੇ ਜਣੇ ਪਲੀਜ਼।
ਰਾਰੇ ਦਾ
ਮੈਨੂੰ ਆਹ ਆ ਜੋੜ ਤੋਂ।
ਅਮਨ ਲੈ ਲੈ ਤੇ ਤਾਂ ਰਾਰਾ ਲਾ ਦੇ ਜੀਜੇ ਸਿਆਰੀ ਤੀਲੇ ਤੇ ਲਿਖਿਆ। ਮੈਨੂੰ ਲੱਗਦਾ ਵੀ ਕੱਲ ਸੱਚੀ ਲੱਗੀ ਨੰਬਰ ਨੰਬਰ ਹੀ ਯਾਰ ਮੈਂ ਗੁਰਦੁਆਰੇ ਮੱਥਾ ਟੇਕ ਆਵਾਂ ਤੇ ਹਾਏ ਹਾਏ, ਇਹ ਤਾਂ ਟੂਟੀ ਕਿੱਧਰ ਨੂੰ ਚੱਲੀ?
ਓ ਹੋ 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 ਹੋ।
ਕੀ ਹੋਇਆ? ਟੂਟੀ ਚਲਾਈ ਕਿਤੇ ਉੱਤੋਂ ਵਾਲ ਬੰਦ ਹੈ, ਬੰਦ ਕਰ ਦੋ, ਬੰਦ ਕਰ ਦੋ, ਉੱਤੋਂ ਬੰਦ ਹੈ।
ਯਾਰ ਮਾਸੀ, ਮੇਰਾ ਢਿੱਡ ਕਿੱਥੇ ਚੜ ਰਿਹਾ? ਮੇਰਾ ਆਈਫਲ ਟਾਵਰ ਨੂੰ ਲੱਗ ਰਿਹਾ ਢਿੱਡ, ਇੰਨਾ ਮੋਟਾ ਹੋ ਰੱਖਿਆ ਪਕੌੜਾ।
ਹੋਰ ਖਾ।
ਭਾਈ ਤੈਨੂੰ ਵਧਾਈਆਂ।
ਬਹੁਤ ਬਹੁਤ ਭੂਆ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂ, ਮਹਾਰਾਜ ਤੁਹਾਨੂੰ ਵੀ ਵਧਾਵੇ ਪਰਮਾਤਮਾ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਭੂਆ ਲੇਟ ਹੋ ਗਈ।
ਹੋਰ ਲੇਟ ਹੋ ਗਈ ਪੁੱਤ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਕੁੜੀ ਨੂੰ, ਉਰੇ ਹੋ ਜਾ ਭੂਆ। ਹੁਣ ਕਹਿੰਦੇ ਕੁੜੀਏ ਤੁਹਾਨੂੰ ਵਧਾਈਆਂ।
ਹੋਰ
ਭੂਆ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਉੱਥੇ ਜਾਓ, ਤੈਨੂੰ ਬਹੁਤ ਕਹੀ ਜਾਂਦੇ ਵਧਾਈਆਂ ਭੂਆ ਜੀ।
ਚੱਲ ਸੋਨੂੰ ਉਧਰ ਵੀ ਚੱਲ।
ਕਿੱਥੋਂ ਦੇਣੇ ਡੱਬੇ ਇਹ? ਵਧੀਆ ਦਵਾਂਗੇ।
ਇਹ ਕਿੱਥੇ ਲੈ ਕੇ ਜਾਣਾ ਗੁਰਦੁਆਰਾ ਸਾਹਿਬ?
ਇੱਕ ਗੁਰਦੁਆਰਾ ਸਾਹਿਬ ਤੇ ਇੱਕ ਮਿਸਤਰੀ ਸਾਹਿਬ ਨੂੰ ਦੇਣਾ।
ਕਿਵੇਂ ਲਿਆਂਦਾ ਕਾਹਦਾ ਮਿਸਤਰੀ ਸਾਹਿਬ ਨੂੰ ਦੇਣ ਲਈ? ਵਧੀਆ ਲਿਆਉਣਾ ਸੀ ਕੋਈ ਬਰਫੀ ਬੁਰਫੀ।
ਲੱਡੂ ਹੀ ਦੇਣੇ ਨੇ, ਚਾਹੇ ਵਧੀਆ ਹੋਵੇ, ਮਿਸਤਰੀ ਸਾਹਿਬ ਨੂੰ ਫਿਰ ਲਿਆ ਦਾਂਗੇ ਉੱਥੋਂ, ਹੁਣ ਤਾਂ ਲੱਡੂ ਹੀ ਦੇਣੇ ਨੇ।
ਲੱਡੂ ਦੇ ਦੋ।
ਹਾਂ, ਅੱਧੇ ਦੇ ਦੇ ਮੈਨੂੰ ਸ਼ਗਨ ਨੂੰ।
ਕਿਹਨੂੰ ਦਵਾਂ?
ਮੈਨੂੰ ਇੱਥੇ ਧਰ ਦੇ।
ਮੈਂ ਕਿਹਾ ਮੈਨੂੰ ਲ- ਦਿੱਤਾ।
ਨਾ ਉਰੇ ਖੜਨਗੇ ਪਾ, ਉਰੇ ਖੜ ਜਾ ਸੋਨੀ ਭਾਈ।
ਮੈਂ ਕਾਹਦਾ ਲਿਆਂਦਾ ਡੱਬਾ? ਲੱਡੂ ਹੀ ਹੁਣ ਤਾਂ ਲੱਡੂ ਹੀ ਬਣਦੇ ਨੇ, ਇੰਟਰ ਤੇ ਖਾਤਾ ਹੈ, ਬਾਅਦ ਚ ਲਿਆ ਦਾਂਗੇ ਫਿਰ ਹੋਰ ਕੋਈ।
ਆਹੋ ਹਾਂ ਹਾਂ ਹੈ।
ਕਿ ਨਹੀਂ? ਹਾਂ।
ਨਹੀਂ ਕੱਪੜੇ ਆਪਾਂ ਦਿੱਤੇ ਨਹੀਂ ਹੈਗੇ ਤੇ ਅਗਲਾ ਆਪਣੀ ਮਰਜ਼ੀ ਦਾ ਕੁਛ ਮਰਜ਼ੀ ਲਵੇ।
ਆ ਜਾਓ।
ਭੂਆ ਆ ਜਾ, ਤੂੰ ਹੀ ਕਰ ਦੇ ਫਿਰ।
ਨਹੀਂ, ਇਹ ਚੱਲੇ ਨੇ, ਭੂਆ ਨੂੰ ਆਵਾਜ਼ ਮਾਰ।
ਬਾਕੀ ਆਏ ਭੂਆ ਮੁਖਤਿਆਰ ਨੂੰ ਬੁਲਾ ਲੈ।
ਉਹ ਤੇ ਵਿਚਾਰ ਨੂੰ ਰਹਿਣ ਦੇ, ਉਹ ਤਾਂ ਮਸਾਂ ਤੁਰਿਆ ਜਾਣਾ, ਰਹਿਣ ਦੇ ਵਿਚਾਰੀ ਨੂੰ।
ਉਹ ਵਿਚਾਰੀ ਉਹ ਨਾ ਕਿ ਬਿਠਾ ਜਾਣਾ ਕੁੜੀਆਂ ਵਿਚਾਰੇ ਬਿੰਗੇ ਬਿੰਗੇ ਉਹਨਾਂ ਨੂੰ।
ਅਵਤਾਰ ਪਾਪਾ ਨੂੰ ਬੁਲਾਈ।
ਅਵਤਾਰ ਭਾਜੀ ਪਤਾ ਹੀ ਨਹੀਂ ਕਿੱਥੇ ਨੇ।
ਪਾਪਾ ਨੂੰ ਫੋਨ ਕਰ ਦਵਾਂ। ਆਇਓ ਨਾ ਦੋ ਮਿੰਟ, ਉਹਨਾਂ ਨੂੰ ਦੇਣਾ ਬਦਾਨਾ। ਆ ਰੋਕਿਓ ਟਰੈਕਟਰ ਵਾਲਿਆਂ ਨੂੰ, ਜਾ ਪ੍ਰੀਤ ਰੋਕੀ, ਦੋ ਮਿੰਟ ਰੁਕ ਜਾਓ। ਦੇ ਛੇਤੀ ਕਰ।
ਨਹੀਂ ਤੁਰ ਗਏ ਉਹ।
ਨਹੀਂ ਨਹੀਂ, ਮੈਂ ਕਹਿ ਤਾ ਸੁਣੀ
ਨਹੀਂ ਵਿਚਾਰੇ ਨੂੰ ਪਾਉਣਗੇ ਮਸ਼ੀਨ ਹਜੇ ਮਗਰ।
ਉਹ ਦੇ। ਹਾਂ,
ਤੁਸੀਂ ਉਹਨੂੰ ਫੜਾਓ ਜਿਹੜੀ ਸਰਕਾਰ ਲੈ ਭੱਜ।
ਅਵਤਾਰ ਪਾਪਾ ਕਿੱਥੇ? ਆਵਾਜ਼ ਮਾਰ ਲੈ।
ਪਤਾ ਹੀ ਨਹੀਂ ਯਾਰ।
ਆ ਬੈਠ ਤੇ ਪਏ ਤਿੰਨ ਚਾਰ
ਆ ਰਿਹਾ।
ਨਾਲੇ ਸੋਨੇ ਨੂੰ ਵਧਾਈ ਦੇ।
ਆਹ ਵੇਖਣ ਦੇ ਕੋਠੇ ਤੋਂ ਆਵਾਜ਼ ਮਾਰ ਪਾਪਾ ਨੂੰ, ਇੱਥੇ ਪੌੜੀ ਤੇ ਖੜ ਕੇ।
ਆ ਵੀ ਸੋਨੇ ਨਹੀਂ ਦੇਣੀ ਵਧਾਈ ਫਿਰ। ਮੈਂ ਰੋਟੀ ਲੱਗਿਆ। ਹਾਂ ਹਾਂ ਉਹਨੇ ਇੱਕ ਮਿੰਟ ਆ ਜਾਓ।
ਪਾਪਾ ਕਿੱਥੇ? ਪਾਪਾ ਨੂੰ ਆਵਾਜ਼ ਮਾਰ।
ਯਾਰ
ਪਾਪਾ ਕਿੱਥੇ ਨੇ?
ਨਹੀਂ ਨਹੀਂ ਇੱਥੇ ਉਹ ਕੁੜੀ ਦੇ ਉਹ ਅਮਨ ਸੌ ਸੌ ਦੇ ਹੈਗੇ ਖੁੱਲੇ ਖੁੱਲੇ ਸਾਡੇ ਕੇ ਬੱਜੇ ਵੀ ਨਹੀਂ ਹੈਗੇ।
ਅਵਤਾਰ ਭਾਜੀ ਕਿੱਥੇ? ਫਿਰ ਮੰਗਵਾਓ ਵੈਸੇ ਖੁੱਲੇ।
ਸਾਰਿਆਂ ਨੇ ਲੈਣੇ। ਹੋਰ
ਆ ਜਾਓ, ਆ ਜਾਓ, ਆ ਜਾਓ।
ਆ ਜਾਓ। ਲਿਆ ਮੈਂ ਉੱਥੋਂ ਲਿਆਵਾਂ, ਖੁੱਲੇ ਕਰਾਵਾਂ।
ਹਾਂ ਹਾਂ ਕੋਈ ਗੱਲ ਨਹੀਂ, ਪੂਰੇ ਸਾਰਾ ਮੈਂ ਤੁਹਾਨੂੰ ਮਿਲ ਕੇ ਤੁਹਾਨੂੰ ਦੱਸੋ ਮੈਂ ਕਿਹਾ ਠੀਕ ਹੈ ਵੀ ਸਾਨੂੰ ਨਹੀਂ ਕੁਝ ਪਤਾ, ਤੁਹਾਨੂੰ ਸਾਡਾ ਤੁਹਾਡਾ ਤੁਹਾਡਾ ਪਤਾ ਹੈ ਹਨਾ, ਵੀ ਬਾਕੀ ਦੇ ਨਾ ਹੋਵੇ ਗੱਲ ਨੂੰ।
ਜਾਏ ਕਰ ਸੋਨੀ ਮਿਸਤਰੀ ਲਿਆ ਫਿਰ ਸਾਰਿਆਂ ਨੂੰ ਬੁਲਾ ਕੇ।
ਹੁਣ ਕਿੰਨੇ ਜਾਣੇ ਨੇ ਵੀ ਇਹਨਾਂ ਨੂੰ ਆਉਣ ਵੀ ਸਹੀ ਨਾ, ਅਗਲੇ ਨੂੰ ਸੌ ਸੌ ਰੁਪਇਆ
ਹੋਰ ਭਰ ਹੋਰ ਭਰ
ਕਿੰਨੇ ਬੰਦੇ ਨੇ?
ਹੈ
ਪਤਾ ਕਿੱਥੇ
ਹੋਰ ਭਰ ਲੋ।
ਗਣੂ ਹੁਣ ਪਾਲੇ ਥੋੜੇ ਨੇ।
ਫਤਿਹ
ਚਾਹ ਪੀ ਕੇ ਮਾੜਾ ਮਾੜਾ ਕਰ।
ਕਹਿੰਦੇ ਸਾਡੀ ਬੈਚ।
ਬੁਲਾਈ ਲੈਣਾ ਮੈਂ ਠੇਕੇਦਾਰ ਨੂੰ।
ਉਰੀ ਬੁਲਾ ਲਓ ਸਾਰੇ ਜਵਾਕ।
ਹਾਂ ਚਲੋ ਤੁਸੀਂ ਬੁਲਾ ਲਓ। ਹਾਂ ਉਹ ਭਾਜੀ ਕਹਿੰਦੇ ਕਿ ਤੁਸੀਂ ਠੇਕੇਦਾਰ ਨੂੰ ਪੰਜ ਸੌ ਦੇ ਦਿਓ, ਆਪਣਾ ਜੋ ਮਰਜ਼ੀ ਕਰ ਲੈਣਗੇ, ਪੰਜ ਸੌ ਫੜਾ ਦਿਓ। ਹੋਰ ਮੈਂ ਐਡਜਸਟ ਕਰ ਲਵਾਂ।
ਬੜੀ
ਤੇਰਾ ਪਿਓ ਨਹੀਂ ਆਇਆ ਵੇਲਾ ਕਿੱਥੇ ਰਹਿ ਗਿਆ?
ਉਹ ਦੰਦਾਂ ਨਹੀਂ ਪਿਆ।
ਆ ਕਿੱਥੇ ਗਈ ਪਲੇਟ? ਲੈ ਭੂਆ ਹੋਰ ਫੜ।
ਲੈ ਲੈ ਬਹੁਤ ਬਹੁਤ ਵਧਾਈਆਂ, ਧੰਨਵਾਦ ਤੁਹਾਡਾ ਸਾਰਿਆਂ ਦਾ। ਕਿਸੇ ਨੂੰ ਵਾਧਾ ਘਾਟਾ ਕੁਝ ਕਿਹਾ ਹੋਵੇ ਤਾਂ ਮਾਫ ਕਰਿਓ।
ਨਹੀਂ ਹਜੇ ਕਿਹੜਾ ਚੱਲੇ ਨੇ, ਤੇ ਬੜਾ ਕੰਮ ਪਿਆ।
ਨਾ ਲੈਂਟਰਾਂ ਤੇ ਚੱਲੇ, ਲੈਂਟਰਾਂ ਦਾ ਫਿਰ ਦੂਜੇ ਘਰ ਵਾਲੀ ਆਉਣਗੇ ਨਾ ਫਿਰ ਹੁਣ।
ਲੈਂਟਰ ਵਾਲੀ ਹੁਣ ਉੱਪਰਲੇ ਛੱਤ ਵਾਲੀ ਆਉਣਗੇ।
ਹਾਂ ਹੋਰ ਲੋ ਠੇਕੇਦਾਰ ਦਾ ਫੜਾਓ ਪੂਰਾ ਆ ਸਾਡੇ ਸੋਨੀ ਮਿਸਤਰੀ ਠੇਕੇਦਾਰ ਨੂੰ ਪਹਿਲਾਂ ਫੜਾਓ।
ਵਧੀਆ ਨੈਟ ਪੈ ਗਿਆ ਸਾਡਾ।
ਆਲੋ ਭਾਜੀ ਆ ਤੁਹਾਡਾ,
ਲਓ ਭਾਈ ਇਹ ਤੁਹਾਡਾ, ਤੁਹਾਨੂੰ ਬਹੁਤਾ ਠੀਕ ਕੱਪੜੇ ਤੁਹਾਨੂੰ
ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਵਧਾਈਆਂ ਭਾਜੀ।
ਦਿੱਤੇ ਨਹੀਂ ਹੈਗੇ, ਪਤਾ ਨੀ ਪਸੰਦ ਆਉਣ ਕਿ ਨਾ ਆਉਣ।
ਆ ਤੁਹਾਡੇ ਕੱਪੜੇ ਤੁਸੀਂ ਆਪ ਲੈ ਲਿਓ।
ਹਾਂ ਆ ਇਹਨਾਂ ਦਾ ਠੇਕੇਦਾਰ ਦਾ ਪੂਰਾ ਫੜਾ ਦੇ ਪੰਜ ਇਹਨਾਂ ਨੂੰ।
ਠੀਕ ਆ।
ਆ ਬਦਾਨਾ ਲੈ ਜਾਓ ਭਾਈ ਸਾਰਿਆਂ ਨੂੰ ਪ੍ਰਸ਼ਾਦ ਆਪਣਾ, ਠੀਕ ਹੈ।
ਇਹਦਾ ਸਹੀ ਪਈ ਫੜਾ ਦੋ ਜੀ ਮਟਨ ਸਾਰਾ ਹੀ।
ਹਾਂ ਐਂ ਦੇ ਦੋ ਜੇ ਘੱਟ ਨੇ ਹੋਰ ਨਾ ਤਾਂ ਹੋਰ ਲਿਫਾਫੇ ਲਿਆ ਦਿੰਦੇ ਆ।
ਨਾ ਨਾ, ਬਹੁਤ ਨੇ, ਬਹੁਤ ਨੇ।
ਹੋਰ
ਲੈ ਫੇਰ ਖੜ ਜਾਓ ਭਾਈ, ਇਹਨੂੰ ਪਾਓ ਮੁੰਡੇ ਨੂੰ ਜੱਫੇ ਦੇ।
ਅਮਨ ਨੂੰ ਹਾਂ ਪੂਰਾ ਪੂਰਾ ਦੇ ਦਿਓ।
ਹਾਂ ਕੋਈ ਨਾ ਕੋਈ ਸਾਰਿਆਂ ਨੂੰ ਲੈ ਲਓ, ਹੋਰ ਪਿਆ ਬਥੇਰਾ।
ਠੀਕ ਹੈ ਭਾਜੀ, ਖੁਸ਼ ਹੋ ਕੇ ਜਾਇਓ, ਜੋ ਲੈਣਾ ਲੈ ਲਿਓ, ਠੀਕ ਹੈ, ਸਾਨੂੰ ਪਤਾ ਨਹੀਂ।
ਹਾਂ ਜੇ ਕਮੀ ਪੇਸ਼ੀ ਸਾਨੂੰ ਦੱਸ ਦਿਓ ਫੋਨ ਕਰਕੇ।
ਹੁਣ ਦੂਜਾ ਕੰਮ ਸ਼ੁਰੂ ਕਰ ਦਿਓ ਭਾਜੀ, ਬਾਉਂਡਰੀ ਵਾਲਾ।
ਹਾਂਜੀ, ਕਰ ਦਾਂਗੇ ਜੀ।
ਕਰ ਦੋ, ਕਰ ਦੋ ਸ਼ੁਰੂ ਵੇਲੋ।
ਗੇਟ ਲੱਗਦਾ ਕਰ ਦੋ ਬਸ,
ਤਿੰਨ ਚਾਰ ਦਿਨਾਂ ਤੱਕ ਕਰ
ਤਿੰਨ ਚਾਰ ਦਿਨਾਂ ਤੱਕ, ਕਿਉਂਕਿ ਸਤੰਬਰ ਚ ਅਸੀਂ ਵੀ
ਗੇਟ ਲੱਗ। ਹਾਂ ਚਲੋ
ਸਾਰੀ ਸ਼ੁਰੂ ਕਰ ਦਾਂਗੇ, ਉੱਪਰ ਵੀ ਹੋ ਜਾਊਗਾ ਜੰਗਲੇ ਦਾ।
ਹਾਂ ਬਸ ਹੁਣ ਬੇ ਬੇ ਹੋ ਜਾਊਗਾ ਥੋੜਾ ਥੋੜਾ। ਤੇ ਇੱਕ ਭਾਜੀ ਉਹ ਜਿਹੜਾ ਪੌੜੀ ਦਾ ਆਪਾਂ ਕਹਿੰਦੇ ਕਿ ਨਕਸ਼ਾ ਬਣਾ ਕੇ ਤੇ ਜਿਹੜਾ ਰਸੋਈਆਂ ਪੌੜੀ
ਉਹ ਰੂਮ ਪਹਿਲਾਂ ਬਣਾ ਦਿੰਦੇ ਮਤਲਬ ਕਿ ਪਾਣੀ ਪੂਣੀ ਨਾ ਅੰਦਰ ਡਿੱਗੇ ਜਿਵੇਂ।
ਕੀ ਦੇ ਸਕਦੇ
ਉੱਪਰ ਹੀ ਹੈ।
ਜਿਹੜੀ ਆਪਾਂ ਬਾਉਂਡਰੀ ਨਹੀਂ ਬਣਾਵਾਂਗੇ ਐਵੇਂ ਕਿ ਆਪਾਂ ਉਹ ਨਕਸ਼ੇ ਬਣਾ ਲਾਂਗੇ ਬੜੇ ਉਹਨੂੰ ਕਵਰ ਕਰ ਲਾਂਗੇ, ਬਾਉਂਡਰੀ ਕਰ ਲਾਂਗੇ, ਐ ਹੋ ਜਾਊਗਾ।
ਚਲੋ ਉਹਦਾ ਕੋਈ ਨਹੀਂ, ਜਦੋਂ ਬਾਉਂਡਰੀ ਬਾਉਂਡਰੀ ਕਰਨਗੇ ਤਾਂ।
ਫਰੰਟ ਫਰੰਟ ਹੀ ਕਵਰ ਹੋ ਜੂਗਾ।
ਹਾਂ ਹਾਂ
ਇਹ ਤੇ ਪੰਜ ਸੌ ਨਹੀਂ
ਉਹ ਫਿਰ ਇਹ
ਉਹਨੂੰ ਹੈ ਆਟੋ ਨੂੰ
ਵੇਖ ਲਈ ਪਿੱਛੇ ਦੇਖ ਲਈ।
ਮੋਟਰ ਚੱਲ ਰਹੀ ਨਾਲ ਲਾ ਦੇ ਉਹਨੂੰ ਕੀ ਹੋ ਗਿਆ? ਬੰਦ ਕਰ ਦੇ ਤੂੰ।
ਡੰਬਾ।
ਉਹ ਵਿਹਾਰ ਕੀਤਾ ਨਾ, ਵਿਹਾਰ ਕੀਤਾ। ਹਾਂ, ਵੀ ਇਹਨਾਂ ਨੇ ਫਿਰ ਖੇਸ ਕੱਪੜੇ ਤੇ ਪੈਸੇ ਦਿੱਤੇ, ਇਹਨਾਂ ਨੇ ਡੱਬਾ ਦਿੱਤਾ ਨਾਲ। ਉਹ ਤਾਂ ਵਿਆਹ ਤਾਂ ਕਰਨਾ। ਹਾਂ, ਵਿਹਾਰ ਕੀਤਾ ਇਹਨਾਂ ਦਾ। ਮੈਂ ਆਖਿਆ ਪਤਾ ਨਹੀਂ ਕੀ।
ਸਰੀਏ ਜੇ ਨਹੀਂ ਆਖਰ ਚ ਮਾਰਨ ਨੂੰ ਯਾਰ ਪੈਪ ਦੀ ਤੇ। ਵੇਖੀ ਡੇਗਣ ਲੱਗਾ ਉਹਨੂੰ ਵੇਖ, ਇਹਨੇ ਕੁੱਟ ਖਾਣੀ ਇਹਨੇ ਕੁਛ ਨਹੀਂ।
ਬਾਈ ਸੌ ਕਰ ਕਰ।
ਚਾਚੂ ਨੇ ਡੰਡਾ ਚੱਕ ਲਿਆ।
ਆ ਲੈ ਲੈ।
ਰਾਜ ਭਾਜੀ ਨੇ।
ਡੰਡਾ ਚੱਕਿਆ ਹੋਇਆ ਚਾਚੂ ਨੇ, ਹੁਣ ਧਿਆਨ ਰੱਖੀ।
ਇਹ ਕਹਿੰਦਾ ਮੈਂ ਦੇਣਾ
ਭੂਆ ਨੂੰ ਅੰਦਰ ਆਉਂਦੀ ਤੇ ਉਹਦੀ ਮਿਲ ਗਿਆ, ਉਹ ਆਉਂਦੀ ਮਿਲ ਗਿਆ ਜੀ ਆਉਂਦਾ।
ਅਵਤਾਰ। ਆਹ ਰਹਿ ਕਿਹੜਾ ਰਹਿ ਗਿਆ ਦੇ?
ਆ ਲਓ ਬਾਈ,
ਨਹੀਂ, ਕੋਈ ਰਹਿ ਗਿਆ, ਦੋ ਜਾਣੇ ਰਹਿ ਗਏ, ਪਤਾ ਨਹੀਂ ਕਿਹੜਾ।
ਆ ਤੇ ਮੁੱਟੇ ਖਾ ਜਾਣਗੇ ਪੱਕੇ। ਹੈਂ, ਕਦੋਂ ਆਵਾਂਗੇ? ਕਦੋਂ?
ਮੈਂ ਸਲਾਹ ਹਾਕਮ ਅੰਕਲ ਨੂੰ ਬੁਲਾ ਲਿਆ ਹੁਣ ਇੱਕ ਅੱਧਾ ਦਿਨ ਕਹੀਏ ਆਪਣਾ ਸਾਡੇ ਨਾਲ ਘਰੇ ਕਰਾ।
ਕੋਈ ਨਾ, ਕੱਲ ਨੂੰ ਬੁਲਾ ਲਓ, ਆਪਾਂ ਕੱਲ ਨੂੰ ਸਫਾਈ ਸਫੂਈ ਕਰਾਂਗੇ।
ਹਾਕਮ ਅੰਕਲ ਤੁਰ ਜਾਣਾ ਆਪਣੀ ਜੋਬ ਤੇ।
ਚੱਲ।
ਲਓ ਜੀ, ਆਪਣਾ ਕੰਮ ਫਤਿਹ ਹੋ ਗਿਆ। ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਬਹੁਤ ਸਾਥ ਦਿੱਤਾ ਤੇ ਹੁਣ ਤੁਹਾਨੂੰ ਅਸੀਂ ਨਵੇਂ ਨਵੇਂ ਵਲੌਗਾਂ ਨਾਲ ਮਿਲਾਂਗੇ ਜਿਉਂ ਜਿਉਂ ਆਪਣੇ ਅੰਦਰ ਦਾ ਕੰਮ ਹੋਏਗਾ। ਹਜੇ ਪੰਦਰਾਂ ਦਿਨ ਆਪਾਂ ਬ੍ਰੇਕ ਤੇ ਆ, ਪੰਦਰਾਂ ਦਿਨ ਆਪਾਂ ਜਾਵਾਂਗੇ ਟੂਰ ਤੇ, ਕਿਉਂਕਿ ਗਰਮੀ 'ਚ ਬਹੁਤ ਘੁੰਮ ਲਏ, ਹੁਣ ਅਸੀਂ ਠੰਡੇ ਇਲਾਕੇ ਜਾਵਾਂਗੇ ਪੰਦਰਾਂ ਦਿਨ।
ਕੀ ਹੋ ਗਿਆ, ਟੈਂਕੀ ਬੰਦ ਹੋ ਗਈ?
ਮੋਟਰ ਖਾਲੀ ਤਾਂ ਨਹੀਂ ਹੋ ਗਈ?
ਹੋਰ ਪਾਣੀ ਜਮੀ ਬੰਦ ਹੋ ਗਿਆ, ਬੜਾ ਤੇਜ਼ ਆਉਣ ਡਿਆ ਸੀ।
ਚਲੋ ਭਾਜੀ, ਬਹਿ ਜਾਓ, ਪੱਖਾ ਲਾ ਲਓ। ਚਾਹ ਥੋੜੀ ਪੀਣੀ ਹੋਣੀ, ਚਾਹ ਥੋੜੀ ਪੀਣੀ ਹੋਣੀ ਭਾਜੀ ਨੇ ਇਸ ਟਾਈਮ।
ਕੀ
ਬਾਲਾ ਨਾ ਭਰਿਓ,
ਕਦੇ ਹੋਰ ਨਾ ਸਰਵਾਈਕਲ ਹੋ ਜਾਵੇ।
ਬਾਲਾ ਨਾ ਭਰਿਓ। ਸਾਡੀਆਂ ਭੂਆ ਹੋਰੀ ਸਾਨੂੰ ਪੂਰੇ ਰੀਤੀ ਰਿਵਾਜ ਦੱਸ ਰਹੀਆਂ। ਭੂਆ ਜੀ ਕਹਿੰਦੇ ਉੱਥੇ ਇਹ ਥੋੜਾ,
ਥੋੜਾ ਛੋਟਾ ਹੀ ਲਿਆਉਣਾ ਸੀਗਾ, ਕੁੱਜਾ ਲਿਆਉਂਦੇ।
ਭੂਆ ਕਹਿੰਦੇ ਵੱਡਾ ਚਾਹੀਦਾ।
ਉਹ ਤਾਂ ਕੋਈ ਛੋਟਾ ਜਿਹਾ ਲਿਆਉਂਦੇ, ਦੋ ਕਿਲੋ ਲਿਆਉਂਦੇ।
ਚੰਗਾ ਹੁੰਦਾ ਹੈ।
ਜਿੱਡਾ ਵੱਡਾ ਹੋਊਗਾ ਉਨੀ ਪੈਸੇ ਆਉਣਗੇ। ਹਾਂ।
ਭੂਆ ਦੀਆਂ ਗੱਲਾਂ ਸੁਣ ਲੈ।
ਚੱਲ ਛੋਟਾ ਜਿਹਾ ਲਿਆਉਂਦੇ ਭਾਈ, ਏਡਾ ਕਿ ਲਿਆਉਂਦੇ।
ਬਣ ਗਏ ਕਰੋੜਪਤੀ ਅਸੀਂ ਤਾਂ।
ਤੈਨੂੰ ਕਿਉਂ ਪਤਾ ਨਹੀਂ ਲੱਗੀ ਨਹੀਂ ਹੁੰਦਾ।
ਠੀਕ ਹੈ,
ਰੱਖਣ ਨੂੰ ਜਗ੍ਹਾ ਤਾਂ ਹੈ ਨਹੀਂ ਭੂਆ ਇੰਨੇ ਪੈਸੇ।
ਇੱਕ ਉਧਰ ਬੰਦਾ ਖੜਾ ਬਾਹਰ।
ਇਹ ਤਾਂ ਨਾ ਪਾਪ ਪਾਣੀ।
ਹੈਂ ਭੂਆ, ਇੰਨੇ ਪੈਸੇ ਕਿੱਥੇ ਰੱਖਾਂਗੇ?
ਹਾਂ। ਉਹ
ਰੱਖਣ ਨੂੰ ਥਾਂ ਤਾਂ ਹੈ ਨਹੀਂ।
ਹੈਗੇ ਨੇ ਬੈਂਕਾਂ।
ਬੈਂਕ।
ਤਾਂ ਹੈਗੇ ਨੇ। ਸਾਡਾ ਦੇਖਦਾ ਬਾਕੀ।
ਮਾਸੀ ਨੂੰ ਪੁੱਛ ਡੱਬੀਆਂ ਕਿੱਥੇ ਨੇ।
ਮਾਸੀ ਜੀ, ਮਾਸੀ ਤੀਲਾ ਵਾਲੀ ਡੱਬੀ ਕਿੱਥੇ ਹੈ?
ਜਾ ਪੁੱਛੋ ਤਿੰਨ।
ਮਾਸੀ, ਤਿਲਾਂ ਵਾਲੀ ਡੱਬੀ ਕਿੱਥੇ ਹੈ?
ਉਹ ਵੀ ਦੇਖੀ ਤਾਂ ਹੈਗੀ, ਮਾਈਕ੍ਰੋਵੇਵ ਉੱਪਰ ਤਾਂ ਪਈ ਨਹੀਂ।
ਲੱਭੋ।
ਉੱਥੇ ਬੰਦਾ ਟੈਲਾਂ ਟੈਲਾਂ ਬਹੁਤ ਥੋੜੀਆਂ ਨੇ ਬੰਦੇ ਕੋਲ।
ਮਾਈਕ੍ਰੋਵੇਵ ਦੇ ਉੱਪਰ ਪਈ ਸੀ।
ਹਾਂ,
ਇੱਧਰ ਹੋ, ਇੱਥੇ ਤਾਂ ਉਰੇ ਤਾਂ ਹੈ ਨਹੀਂ ਤੈਨੂੰ।
ਉਹ ਤਾਂ ਮੇਰਾ ਮੋਬਾਈਲ ਦੇਖਿਆ ਸੱਚ।
ਪਾਪਾ, ਸੱਚ ਮੈਂ ਰਿੰਗ ਮਾਰੀ, ਤੁਹਾਡਾ ਮੋਬਾਈਲ ਲੱਭਿਆ ਨਹੀਂ।
ਆ ਇੱਥੇ ਪਿਆ ਪਿਆ ਹੋਈ।
ਕਰਦਾ ਹੋਣਾ ਭਾਜੀ ਦਾ ਰੰਗ ਭਾਜੀ ਬਹੁਤ
ਗੱਡੀ 'ਚ ਨਾ ਪਿਆ ਹੋਵੇ।
ਗੱਡੀ 'ਚ ਹੈ ਨਹੀਂਗਾ।
ਉਹ ਧਰ ਦੇ ਧਰ ਦੇ ਕੁਛ ਨਹੀਂ, ਧਰ ਦੇ, ਧਰ ਦੇ, ਬੰਦ ਕਰ ਦੇ।
ਬੜਾ
ਕਿਆ ਹੈਗਾ ਫੋਨ?
ਚਲੋ ਚੁਕਾਓ ਸਰ।
ਆ ਤੇਰੀ ਜੇਬ ਚ ਤਾਂ ਹੈਗਾ ਮੇਰਾ ਦਾ।
ਆ ਇੱਥੇ ਦੇਖ ਰਿਹਾ ਸੱਚ ਮੈਂ।
ਉਹਨਾਂ ਨੂੰ ਵਿੱਚੋਂ ਕੱਢ ਬੋਝ ਕੇ।
ਰਖਾਇਓ ਗਗਨ, ਕੜਾ ਰਖਾਈ।
ਖੜ ਜਾ, ਭਾਈ ਦਾ ਫੋਨ ਨਹੀਂ ਲੱਭਣ ਦਿਆ।
ਕੋਈ ਨਾ, ਲੱਭ ਜੂਗਾ ਉਦੋਂ ਮੈਂ ਗੱਡੀ 'ਚ ਹੀ ਹੋਣਾ।
ਮੈਂ ਕੋਲ ਵਿੱਚੋਂ ਕੱਢਿਆ ਜਾਂਦਾ ਤਾਂ। ਇਹ ਕਿੱਥੇ ਨੇ?
ਮੈਂ ਜ਼ੋਰ ਨਹੀਂ ਲਾਉਣਾ ਭੈਣੇ, ਕੱਢ ਲਓ।
ਇਹ ਤਾਂ ਬਸ ਉਹ ਗੱਲਾਂ ਵਾਲੀਆਂ ਨੇ, ਇਹਨਾਂ ਤੇ ਕਿੱਥੇ ਲਾਉਂਦੇ ਵਿਚਾਰੇ।
ਮੈਂ ਜ਼ੋਰ ਨਹੀਂ ਲਾਉਣਾ, ਨਹੀਂ ਮੈਂ ਤਾਂ ਕੱਢਦਾ।
ਦੋਨੇ ਬੜਾ ਲੱਗੋ ਗੋਚ ਕੇ ਚਕਾਓ ਉੱਤੇ।
ਟੱਕ ਕੇ ਲੈ ਕੇ ਜਾਵਾਂ?
ਹਾਂ, ਉੱਤੇ ਛੱਤੇ ਲੈ ਲਓ।
ਅਵਤਾਰ, ਆ ਜਾਓ ਦੋ ਮਿੰਟ ਹੁਣ।
ਮਿਲ ਗਿਆ
ਮੈਂ ਲੱਭ ਦਿੰਨੀ ਆ, ਤੁਸੀਂ ਜਾਓ।
ਲੱਭ
ਲੈ, ਆਹ ਕੀ ਕੀਤਾ ਈ?
ਕਿਹੜਾ ਰੋਜ਼ ਦਾ ਇਹਨੂੰ?
ਜੋ ਕਿ ਲੱਭ।
ਲੱਭਦੀ ਆ, ਤੁਸੀਂ ਨਾਲ ਚੱਲੋ।
ਖੜ ਜਾ ਭਰਾ, ਇੱਧਰ ਤੁਹਾਡੀ ਜਨਾਨੀ ਦਾ ਘੜਾ ਚੁੱਕਿਆ ਜਾਂਦਾ ਆ।
ਜਨਾਨੀ ਦਾ ਘੜਾ ਰੋਜ਼ ਚੱਕਦੀ ਹੈ।
ਇਹ ਹੈ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੇ ਕੰਨੀ ਮੂੰਹ ਹੋ ਗਿਆ।
ਕੱਲ ਕੱਲ ਤਾਂ ਬੀਪੀ ਦਵਾਈ ਖਾਧੀ ਹੈ। ਵਾਹਿਗੁਰੂ ਵਾਹਿਗੁਰੂ।
ਚੱਲ
ਇਹ ਸਾਰਿਆਂ ਨਾਲੋਂ ਵਧੀਆ ਮਿਲ ਗਿਆ।
ਮਾਰ ਜੋ ਫੋਨ ਹੀ ਲੈ।
ਚੜ੍ਹਦੇ ਨਾ ਨੀ ਭੈਣੇ, ਇਹ ਤਾਂ ਫੜ ਲੈ ਬਸ, ਤੂੰ ਫੜ ਲੈ ਨੀ ਕੁੜੀ, ਮੁੰਡਾ ਤੂੰ
ਸੋਨੀਆ, ਧਿਆਨ ਨਾਲ ਜਾਈ ਉੱਤੇ ਚੁੱਕ ਕੇ।
ਏ ਏ, ਇੱਧਰ ਦੇਖ,
ਫੜ। ਬਸ ਬਸ ਬਸ।
ਹੈ ਤਾਂ ਹੈ ਹੈ।
ਹੱਥ ਕੰਬਦੇ ਨੇ ਇਹਦੇ ਤਾਂ।
ਨਹੀਂ ਨਹੀਂ, ਤੂੰ ਕੰਬਲ ਵਾਲੀ ਕੀ ਲੋੜ ਹੈ, ਘੜਾ ਹੀ ਹੈ, ਧਿਆਨ ਨਾਲ ਜਾਈ।
ਇੱਧਰ ਦੀ ਆ, ਇੱਧਰ ਦੀ ਆ, ਇੱਧਰ ਦੀ ਆ।
ਦੀਵਾ ਲੈ ਆਓ, ਭੂਆ ਨੂੰ ਕਹਿ। ਆ ਜਾਓ ਨੀ, ਸਾਰੀਆਂ ਹੀ ਆ ਜਾਓ।
ਉੱਥੇ ਲਾਉਣਾ ਹੈ?
ਆਹੋ, ਸਾਰੀਆਂ ਆ ਜਾਓ, ਅੰਦਰ ਜਾਣਾ।
ਬੰਦ ਕਰਿਆ, ਬਾਅਦ ਚ ਲਾ ਲਈ।
ਇੱਕ ਮਿੰਟ, ਇੱਕ ਮਿੰਟ।
ਲਾਈਟ ਕਿਸੇ ਵਾੜ ਲਓ।
ਪਰਨੀਤ ਆ ਕਿੱਥੇ ਗਿਆ?
ਦਮਨ,
ਅਸਲ ਲੱਗੀ ਹੋਈ ਹੋਣੀ ਇੱਥੇ ਲਾਈਟ।
ਲਓ ਜੀ, ਇਹ ਸਾਡੇ ਨਾ ਰੀਤੀ ਰਿਵਾਜ ਨੇ, ਇਹ ਵੀ ਕਰਨੇ ਬਹੁਤ ਜ਼ਰੂਰੀ ਨੇ।
ਆਰਾਮ ਨਾਲ।
ਲਾਈਟ ਲਾਓ ਅੱਗੇ ਫੋਨ ਦੀ।
ਫੋਨ ਕਿਹਦੇ ਕੋਲ ਆ ਬਈ?
ਮੰਮੀ ਔਖੀ ਹੋ ਰਹੀ ਹੈ।
ਚੱਲ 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 ਚੱਲ, ਹਾਂ ਚੱਲੀ ਚੱਲ।
ਚਲੋ ਫਿਰ ਕੀ ਹੋ ਗਿਆ, ਮੈਨੂੰ ਤਾਂ ਲੱਗਾ ਕੋਠੇ ਤੇ ਜਾਣਾ, ਇੱਥੇ ਥੱਲੇ ਤਾਂ ਕੋਈ ਗੱਲ ਨਹੀਂ।
ਨਹੀਂ ਨਹੀਂ, ਚਾਨਣ ਕਰੋ ਯਾਰ।
ਸਾਹਮਣੇ ਸਾਹਮਣੇ ਦੇਖ, ਦੇਖ, ਦੇਖੀ ਦੇਖੀ ਚਿੱਕੜ ਕਿਤੇ ਹੋਰ ਨਾ ਇੱਥੇ ਨਵੇਂ ਕੰਮ ਕਰਾ ਲਿਓ।
ਧਿਆਨ ਨਾਲ, ਧਿਆਨ ਨਾਲ ਸੁਣੋ।
ਦੇਖੀ ਧਿਆਨ ਨਾਲ, ਦੋ ਮਿੰਟ।
ਤੁਸੀਂ ਵੀ ਨਾਲ ਫੜ ਕੇ ਰੱਖੋ ਕੜਾ।
ਮੈਂ ਕੜਾ ਵੀ ਦੇਖਦਾ ਤੇ ਤੈਨੂੰ ਵੀ ਦੇਖਦਾ ਆਪਣੇ ਆਪ ਨੂੰ। ਦੇਖ ਦੇਖੀ ਦੇਖੀ।
ਚਿਕੜੋ ਚਿਕੜੀ।
ਆ ਬਾਲੇ ਬੂਲੇ ਨਾ ਫੜਿਓ ਜਿਹੜੇ ਲੱਗੇ ਹੋਏ ਨੇ।
ਦੀਵਾ ਲਿਆਓ।
ਵਾਹਿਗੁਰੂ।
ਵਾਹਿਗੁਰੂ। ਲੈ ਡੱਬੀ ਤੇ ਦੀਵਾ ਲਿਆ।
ਉਹਦੇ ਡੱਬੀ ਤੇ ਦੀਵਾ ਲਿਆ ਭੱਜ ਕੇ।
ਪਾਣੀ ਨਹੀਂ ਅੰਦਰ। ਗਗਨ ਡੱਬੀ ਦੀਵਾ ਲਿਆਈ ਹੈ? ਡੱਬੀ ਤੇ ਮੈਂ ਘਰੇ ਦੀਵਾ ਹੈਗਾ ਏ। ਡੱਬੀ ਮੈਨੂੰ ਭੂਆ ਡੱਬੀ ਹੈਗੀ ਹੈ? ਭੂਆ ਕੋਲ ਡੱਬੀ। ਆਹ ਫੜ ਦੀਵਾ ਤੇ ਰੱਖੋ। ਲਿਆ ਡੱਬੀ ਦਿੰਦੀ ਉੱਤੇ ਰੱਖਣਾ ਭੂਆ ਨੂੰ ਪੁੱਛ।
ਆਹੋ ਉੱਤੇ ਰੱਖਣਾ ਹੋਣਾ।
ਉਹ ਉੱਤੇ ਰੱਖਣਾ, ਸਾਈਡ ਤੇ ਰੱਖੀਏ?
ਖੜੇ ਖੜੇ ਖੜੇ, ਇੱਧਰ ਤਾਂ ਇੱਧਰ ਨਾ ਕਰੋ।
ਹਾਂ।
ਚੜ੍ਹ ਦੇਣ ਘਰ।
ਚੜਦਾ ਤਾਂ ਆ ਸੀਗਾ ਇੱਧਰ।
ਕਿੱਧਰ? ਆਓ ਕਿੱਧਰ?
ਉਹ ਚੜਦਾ ਥੋੜੀ ਹੈ, ਚੜਦਾ ਤਾਂ ਇੱਧਰ ਹੈ।
ਇੱਥੇ ਧਰ ਆਹ ਨਹੀਂ ਧਰ।
ਉਰੇ
ਇੱਥੇ ਇਹਦਾ ਤੇ ਚੜ੍ਹਦੇ ਗਈ।
ਹੋਰ ਕੋਈ ਗਲਤ ਗਲਤ ਕੰਮ ਕਰਾਤਾ।
ਤਾਂ ਪੂਜੇ ਚ ਤੂੰ ਧਰਤਾ।
ਕੋਈ ਗੱਲ
ਕੋਈ ਨਹੀਂ, ਫਿਰ ਕੀ। ਕਿੱਥੇ ਭੂਆ?
ਆ ਜਾ ਉਰੇ।
ਉਰੇ ਜਾਣ ਬੁੱਝ ਕੇ ਧਰਿਆ ਜਾਣ ਕੇ।
ਉਰੇ ਆ ਪੁੱਤ, ਉਰੇ ਆ। ਇੱਥੇ ਧਰ ਦੇ ਬਸ। ਆ ਜਾ, ਚੜਦਾ ਹੋ ਗਿਆ।
ਬਾਬਾ ਮਾਫ ਕਰੀ ਸਾਨੂੰ। ਕੋਈ ਨਾ, ਰੱਬ ਨੂੰ ਪਤਾ ਬੋਲੇ ਕਮਲੇ ਇਕੱਠੇ ਹੋਏ ਸਾਰੇ।
ਚਲੋ ਬਾਈ।
ਇਹ ਇੱਥੇ ਧਰ ਪੁੱਤ।
ਦੀਵਾ ਥੱਲੇ ਧਰ।
ਧਰਤੀ ਮਾਤਾ ਇੱਥੇ ਹੱਥ ਲੈ ਲੈ।
ਮੁਖਤਿਆਰ ਬੂਆ ਤਾਂ ਨਹੀਂ ਆਈ?
ਉਹ ਖੜੀ ਬਾਹਰ, ਉਹਦੇ ਕੋਲ ਚਲੇ ਜਾਣਾ ਚਾਰੀ ਕੋਲ।
ਇਹ ਤਾਂ ਅਮਨ ਲਈ ਮੈਨੂੰ ਤਾਂ ਆਪ ਨੂੰ ਨਹੀਂ ਆਉਂਦਾ।
ਪਾਣੀ
ਡਿੱਗ ਰਿਹਾ ਉੱਤੋਂ।
ਮੱਥਾ ਟੇਕ ਲੈ, ਕਮਾਈ ਚ ਬਰਕਤ ਵਾਧਾ ਕਰ ਲੈ।
ਵਾਹ।
ਜਵਾਕਾਂ ਨੂੰ ਪਹਿਲਾਂ ਗਾਉਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ।
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਸਾਡਾ ਕੰਮ ਵੀ ਫਤਿਹ ਹੋ ਗਿਆ।
ਪਰਮਾਤਮਾ ਸਭ ਦੀ ਛੱਤ ਪਵਾਵੇ ਭਾਈ, ਸਿਰ ਢੱਕਣ ਨੂੰ ਸਭ ਦੀ ਜਗ੍ਹਾ ਬਣੇ।
ਹੋਰ। ਜੇ ਕੋਈ ਪਾਉਂਦਾ ਵਿਚਾਰਾ, ਉਹਨੂੰ ਪਾਉਣ ਦੋ, ਮਿਹਨਤ ਨਾਲ ਪਾਉਂਦਾ ਅਗਲਾ।
ਪਾਣੀ ਧੋਂਦਾ ਨਾ ਫਿਰ।
ਅੱਛਾ, ਆ ਕੀ ਬਣਾਇਆ ਹੁਣ?
ਇਹ ਕੋਈ ਹੁਣੇ ਜੇ ਲਾਈ ਮੁੜ ਕੇ ਚੱਕ।
ਭੂਆ ਹੁਣੇ ਨਕਸ਼ਾ ਦੇਖ ਲੈ।
ਭੂਆ ਸਵੇਰੇ ਦਿਨੇ ਚੰਗੀ ਤਰ੍ਹਾਂ ਦਿਖਾਵਾਂਗੇ।
ਬੈਠੇ ਸੀ ਆਪਾਂ।
ਫਤਿਹ।
ਓਏ ਇੱਥੇ ਬੈਠਾਂਗੇ, ਆ ਇੱਥੇ ਚੱਕੀ ਜਾਣੀ ਹੈ।
ਅੱਛਾ।
ਇਹ ਤਾਂ ਝੂਲਾ ਲਾਇਆ।
ਨਹੀਂ ਨਹੀਂ, ਪਾਣੀ ਛੁੱਟੇ।
ਠੀਕ ਹੈ, ਆ ਇੱਥੇ ਰਸੋਈ ਹੋ ਜਾਣੀ ਹੈ ਦੇਖ।
ਆਹ ਰਸੋਈ
ਆ ਸੋਈ।
ਹੂੰ।
ਉਹ ਦੋ ਕਮਰੇ ਭੂਆ ਮਗਰ।
ਆ ਜਾ ਅੱਗੇ ਆ ਜਾ, ਕੁਛ ਨਹੀਂ ਹੁੰਦਾ।
ਆਇਆ ਹੁਣ ਆਈ ਨਹੀਂ ਹੁੰਦਾ।
ਫੜ ਲਓ ਹੱਥ, ਤੁਰ ਗਏ ਹੋ।
ਖੰਮੀ ਖੰਮੀ ਨੂੰ ਹੱਥ ਪਾ ਫਤਿਹ।
ਹਾਂ, ਮੈਨੂੰ ਹੱਥ ਬਾਈ।
ਹਾਂ ਫਤਿਹ, ਉਹ ਨੇ ਕੱਚੀਆਂ ਲੱਗੀਆਂ ਨਾ ਜੋ।
ਮਾਰੋ ਲਾਈਟਾਂ, ਮਾਰੋ ਉੱਧਰ ਦੇਖੋ।
ਬਾਹਰ ਦੇਖ।
ਦਮੂ ਲੋ ਬੰਦ ਕਰਕੇ ਲਾਈਟਾਂ ਮਾਰੋ।
ਵਲੌਗ ਦੇ ਨਾਲ ਨਾਲ ਲਾਈਟ ਵੀ ਚੱਲ ਰਹੀ ਹੈ।
ਆ ਵੱਡਾ ਕਮਰਾ ਹੋ ਗਿਆ।
ਇਹ ਕਮਰਾ ਉਹ ਪਿੱਛੇ ਬਾਥਰੂਮ ਨਾਲ ਹੀ।
ਬਾਥਰੂਮ ਹੋ ਗਿਆ ਪਿੱਛੇ। ਠੀਕ ਹੈ, ਇਹ ਕਮਰੇ ਤੋਂ ਅਟੈਚ ਹੈ, ਇੱਥੋਂ ਕੋਈ ਦਰਵਾਜ਼ਾ ਨਹੀਂ ਨਿਕਲਦਾ।
ਹਾਂ।
ਆ ਦੂਏ ਚ ਲੱਗ ਹਾਂ।
ਆ ਜੀ ਬਾਰੀ ਹੈ ਨਾ।
ਨਹੀਂ ਬਾਕੀ ਮੈਂ ਬੰਦ ਬੰਦ ਜਿਹਾ ਲੱਗਣ ਲੱਗ ਪਿਆ ਨਾ।
ਨਹੀਂ, ਆਹ ਸੱਤ ਭੈਣ ਕਰਕੇ ਹੋ ਗਿਆ ਬੰਦ।
ਮਾੜੇ ਇੱਧਰ ਨੂੰ ਆਓ, ਇੱਧਰ ਨੂੰ ਸਾਈਡ ਮਾਰੋ ਬਾਈ।
ਛਾਤੀ ਦਰਦ ਹੋਣ ਲੱਗ ਪਈ।
ਇੱਧਰ ਨੂੰ।
ਚੱਕਿਆ ਨਹੀਂ ਸਰੀਰ ਮੇਰਾ ਚੱਕਿਆ।
ਆਹ ਸੀਗਾ, ਇੱਧਰ ਲਾਈਟ ਮਾਰ।
ਲੈਟ ਨਹੀਂ ਤੇ ਗਾਂਹ ਜਾ।
ਵਧੀਆ ਬਣ ਗਏ ਕਮਰੇ।
ਆਹ ਕਮਰੇ ਹੋ ਗਏ, ਠੀਕ ਹੈ।
ਕਿੰਨੇ ਘੰਟੇ ਅੰਦਰ?
ਆਹ ਥਾਂ ਆਹ ਬੈਡਰੂਮ, ਆਹ ਫੇਰ ਤੇ ਬਾਥਰੂਮ ਆ ਗਿਆ। ਇੱਧਰਲਾ ਬੰਦਾ ਇੱਧਰ।
ਉਹ ਸਾਡੇ ਵਾਲ ਆਂਟੀ ਨੂੰ ਭੂਆ ਦੇ
ਭੂਆ ਖੜ ਜਾ, ਉਰੇ ਜਾਂਦੇ ਆ ਤੇ ਡਿੱਗ ਨਾ ਜਾਈਂ।
ਸਵੇਰੇ ਦੇਖ ਕੇ
ਹੁਣ ਇੱਧਰ ਚੜ੍ਹ ਕੇ ਦੇਖ ਲਓ ਆਰਾਮ ਨਾਲ।
ਆਪਣਾ ਇਧਰ ਗਿਆ।
ਲੈ ਕੇ ਨਾ।
ਕਿਸੇ ਕੰਮ ਦਾ ਨਹੀਂ ਯਾਰ।
ਪਤਾ ਕਹਿੰਦਾ ਕਿਸੇ ਕੰਮ ਦਾ ਨਹੀਂ ਹੈਗਾ।
ਕਿਸੇ ਕੰਮ।
ਇਹ ਕੀ ਬਣਾਇਆ ਅੰਦਰੋਂ? ਹਾਂ, ਭੂਆ ਨੂੰ ਕਿਹੜੇ ਵੇਲੇ ਦਾ ਕਹਿੰਦੇ ਆ ਵੀ ਤੈਨੂੰ ਦਿਖਾ ਕੇ ਲਿਆਉਣਾ, ਤੇ ਭੂਆ ਨੇ ਇਸ ਟਾਈਮ ਲੈ ਕੇ ਆਏ।
ਉਹ ਦੇਖ।
ਬੰਦਾ ਫੜਿਆ ਹੋਇਆ ਤਿਲਕ ਤੁਲਕ ਨਾ ਜਾਵੇ।
ਆ ਕੀ ਲਾਇਆ?
ਚੀਨੀ ਲੈਣਾ।
ਇਹ ਤੇ ਭੂਆ ਦੱਸੋ, ਪੂਰਾ ਸਮਝਾਓ ਕੀ ਕੀਤਾ ਹੈ।
ਨਹੀਂ, ਆਹ
ਇਹ ਟਾਈਮ ਹੈ।
ਆਪਾਂ ਹਵਾ ਲੈ।
ਹਾਂ ਹਾਂ ਹਾਂ, ਇਹ ਡਿਜ਼ਾਈਨ ਹੈ ਇਹ।
ਅੱਛਾ।
ਇਹਦੇ ਪਿੱਛੇ ਲੋਗੋ ਲੱਗ ਜੂਗਾ।
ਹਾਂ,
ਇੱਧਰ ਜਿਹਦੀ ਵੀਡੀਓ ਬਣਾਉਣੀ ਹੈ, ਵੀਡੀਓ ਬਣੀ ਜਾਊਗੀ ਸਾਹਮਣੇ, ਪਿੱਛੇ ਬੈਕਗ੍ਰਾਉਂਡ ਵਧੀਆ ਆਊਗਾ।
ਠੀਕ ਹੈ, ਠੀਕ ਹੈ।
ਤੇ ਅੱਛਾ ਕੱਪੜਾ ਲੀੜਾ ਉਰੇ, ਠੀਕ ਹੈ, ਤੇ ਸਾਰਾ ਕੁਝ ਹੌਲੀ ਹੌਲੀ ਬਣੀ ਜਾਊਗਾ ਬਸ।
ਆਹੋ, ਮੇਰਾ ਨਹੀਂ ਭਾਈ ਤੈਨੂੰ ਕਾਲ ਪਾਉ।
ਚਲੋ
ਸੋਨੂੰ ਸਾਰੇ ਟੱਬਰ ਨੂੰ ਭਾਈ ਵਧਾਈਆਂ।
ਤੈਨੂੰ ਭੂਆ ਬਹੁਤ ਬਹੁਤ ਵਧਾਈਆਂ।
ਚੱਲ ਫਤਿਹ, ਚਲ।
ਅਰੇ ਤਾਂ ਫੋਨ ਤੇ ਲੱਗਾ ਲੱਗ ਕੇ ਖੜ ਜਾ, ਕੋਈ ਦਿਖਾਣਾ ਮੈਂ।
ਗਰਮੀ ਨੇ ਬਸ ਕਰਾ ਦਿੱਤੀ। ਮੇਰਾ ਨਾ ਘੜਾ ਚੱਕ ਕੇ ਧੋਣਾ ਹੈ ਤੇ ਉਰੇ ਦਰਦ ਹੋਣ ਲੱਗ ਪਈ।
ਐਂ ਤਾਂ ਨਹੀਂ ਹੁੰਦਾ, ਐਂ ਤਾਂ ਨਹੀਂ ਹੋ ਰਿਹਾ।
ਐ ਹੋ ਰਹੀ ਹੈ।
ਹੁਣ ਚੱਕਿਆ ਨਾ ਹੋਵੇ ਫਿਰ ਹੋ ਹੀ ਜਾਂਦਾ।
ਹੈਲੋ ਬੁਟੀਕ, ਮੈਂ ਨੇਰੇ ਚ ਦੇਖ ਲੈ।
ਉਹ ਥੱਲੇ ਦੀ ਹੋ ਕੇ ਦਿਖਾ ਵਿੱਚ ਬਦਲੀ ਬਦਲੀ ਫੇਰ
ਅਵਤਾਰ ਲੈ, ਡਾਕਟਰ ਲੱਗ ਗਿਆ, ਉਹ ਲਿਖਿਆ ਗਿਆ ਭੈਣਾਂ ਦਾ ਬੁਟੀਕ ਉੱਤੇ।
ਪਰ ਅੱਗੇ ਪੱਲੀ ਪਾਈ ਆ ਓਪਨਿੰਗ ਵਾਲੇ ਦਿਨ।
ਸੀਤੂ ਨੂੰ ਕਹ ਫੜ ਕੇ ਦਿਖਾਵੇ, ਸੀਤੂ ਨੂੰ ਕਹ ਫੜ ਕੇ ਦਿਖਾਵੇ।
ਇੱਥੋਂ ਕਿਹੜਾ ਦਿਖਣਾ ਉਹਨੂੰ ਵਿਚਾਰੀ ਨੂੰ।
ਰੇਤਾ ਵੀ ਤੇਜ਼।
ਯਾਰ ਮੋਬਾਈਲ ਮੇਰਾ ਭੈਣ ਚੋਦ ਪਤਾ ਨੀ ਕਿੱਥੇ ਲੱਭ ਨਹੀਂ ਰਿਹਾ।